ਜਿਹੜੇ ਗਰੀਬਾਂ ਦਾ ਦੁੱਖ ਸਮਝਦੇ ਨੇ, ਉਹਨਾਂ ਲਈ ਇਨਸਾਨੀਅਤ ਰੱਖਦੇ ਨੇ, ਉਹ ਇਸ ਚੱਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣ, ਜਿਹੜੇ ਆਪਣੀ ਮਿਹਨਤ ਦੀ ਕਮਾਈ ਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਹੋ ਗਏ ਨੇ। ਜੇਕਰ ਤੁਸੀਂ ਵੀ ਇਨਸਾਨੀਅਤ ਰੱਖਦੇ ਹੋ ਤੇ ਇਹ ਵੀਡੀਓ ਦੇਖ ਕੇ ਤੁਹਾਡਾ ਵੀ ਕਾਲਜਾ ਵਲੂੰਧਰ ਜਾਵੇਗਾ।
ਕਿਸਾਨ ਕਿੱਥੇ ਜਾਵੇ? ਐਮਐਸਪੀ ਉਹਨੂੰ ਮਿਲਦੀ ਨਹੀਂ। ਨਰਮਾ ਸਾਡਾ ਰੁਲ ਰਿਹਾ, ਕਿੰਨੂ ਸਾਡਾ ਰੁਲ ਰਿਹਾ।
ਸਾਰਾ ਸਾਲ ਕਿਸਾਨ ਆਪਣੀ ਫਸਲ ਨੂੰ ਪਾਣੀ ਲਾਉਂਦਾ ਰਹਿ ਜਾਂਦਾ ਹੈ, ਮੁੜ ਕੇ ਉਸ ਦੀ ਫਸਲ ਦੀ ਕੀਮਤ ਬਾਜ਼ਾਰਾਂ ਦੇ ਵਿੱਚ 4 ਰੁਪਏ ਕਿਲੋ ਵਿਕਦੀ ਹੈ।
ਇੱਕ ਸਾਲ ਦੀ ਫਸਲ ਸੀ ਜਿਹੜੀ ਸਾਡੀ ਰੁਲ ਰਹੀ ਸੀ।
ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤੇ ਕੁਰਸੀਆਂ ਤੇ ਬੈਠੇ ਹੋਏ ਅਫਸਰਾਂ ਤੱਕ ਪਹੁੰਚਾ ਦਿਓ, ਤਾਂ ਕਿ ਉਹਨਾਂ ਦੇ ਕੰਨਾਂ ਤੇ ਜੂੰ ਸਰਕ ਸਕੇ। ਇਹ ਵੀਡੀਓ ਫਾਜ਼ਿਲਕਾ ਦੀ ਵਾਇਰਲ ਹੋ ਰਹੀ ਹੈ, ਜਿੱਥੇ ਕਿ ਕਿਸਾਨ ਆਪਣੇ ਕਿੰਨੂਆਂ ਦੀ ਫਸਲ ਨੂੰ ਸੜਕਾਂ ਤੇ ਖਿਲਾਰਨ ਲਈ ਮਜਬੂਰ ਹੋ ਗਏ ਨੇ। ਕਰੀਬ 40 ਟਰਾਲੀਆਂ ਜਿਹੜੀਆਂ ਕਿੰਨੂਆਂ ਦੀਆਂ ਸੜਕਾਂ ਤੇ ਖਿਲਾਰੀਆਂ ਗਈਆਂ ਨੇ। ਤਸਵੀਰਾਂ ਦੇਖ ਸਕਦੇ ਹੋ, ਵੀਡੀਓ ਦੇਖ ਸਕਦੇ ਹੋ ਕਿ ਕਿਵੇਂ ਸੜਕ ਪੂਰੀ ਹੈ ਜਿਹੜੀ ਕਿੰਨੂਆਂ ਨਾਲ ਭਰ ਚੁੱਕੀ ਹੈ, ਕਿਉਂਕਿ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਸਾਡੀ ਫਸਲ ਦਾ ਮੁੱਲ ਸਾਨੂੰ ਨਹੀਂ ਮਿਲ ਰਿਹਾ। ਬਾਜ਼ਾਰਾਂ ਦੇ ਵਿੱਚ ਸਿਰਫ 4 ਰੁਪਏ ਕਿਲੋ ਜਿਹੜੇ ਕਿੰਨੂ ਨੇ ਉਹ ਵੇਚੇ ਜਾ ਰਹੇ ਨੇ, ਜਿਸ ਕਰਕੇ ਸਾਨੂੰ ਸੜਕਾਂ ਤੇ ਕਿੰਨੂ ਖਿਲਾਰਨ ਦੇ ਲਈ ਮਜਬੂਰ ਹੋਣਾ ਪਿਆ ਹੈ। ਤਾਂ ਇਹਨਾਂ ਕਿਸਾਨਾਂ ਦੀ ਜ਼ੁਬਾਨੀ ਇਹਨਾਂ ਦਾ ਦਰਦ ਸੁਣੋ ਤੇ ਇਹਨਾਂ ਦੇ ਦਰਦ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਅਫਸਰਾਂ ਤੱਕ ਪਹੁੰਚਾ ਦਿਓ, ਸਰਕਾਰਾਂ ਤੱਕ ਪਹੁੰਚਾ ਦਿਓ।
ਹਾਂਜੀ ਬਾਈ ਜੀ, ਕੀ ਨਾਂ ਆਪਣਾ ਜੀ?
ਮੈਂ ਸੁਖਜਿੰਦਰ ਸਿੰਘ, ਅਬੋਹਰ ਤੋਂ ਰਾਜੇਵਾਲ ਯੂਨੀਅਨ ਦਾ ਪ੍ਰਧਾਨ। ਅੱਜ ਅਸੀਂ ਕਿੰਨੂ ਦਾ ਜਿਹੜਾ ਇੱਥੇ ਲਿਆਏ ਸੀ ਡੀਸੀ ਦਫ਼ਤਰ ਦੇ ਬਾਹਰ, ਕਿੰਨੂ ਦੀਆਂ ਟਰਾਲੀਆਂ ਭਰ ਕੇ 70 ਟਰਾਲੀਆਂ ਅਸੀਂ ਲਿਆਏ ਸੀ ਇੱਥੇ ਸੁੱਟਣ। ਪਹਿਲੇ ਤਾਂ ਸਾਨੂੰ ਆਲਮਗੜ੍ਹ ਰੋਕਿਆ ਗਿਆ, ਫਿਰ ਸਾਨੂੰ ਘੱਲੂ ਰੋਕਿਆ ਗਿਆ, ਫਿਰ ਸਾਨੂੰ ਸਤੀਰ ਵਾਲੇ ਪੁਲਿਸ ਪ੍ਰਸ਼ਾਸਨ ਨਾਲ ਰੋਕਿਆ ਗਿਆ। ਸਵੇਰ ਦੀ ਜੱਦੋ-ਜਹਿਦ ਦੇ ਮਗਰੋਂ ਅਸੀਂ ਹੁਣ ਇੱਥੇ 6 ਵਜੇ ਇੱਥੇ ਪਹੁੰਚੇ ਹਾਂ। ਅਸੀਂ ਅੱਜ ਕਿੰਨੂ ਡੀਸੀ ਮੈਡਮ ਦੇ ਬੂਹੇ ਬਾਹਰ ਸੱਟਿਆ ਵੀ ਇਹ ਆਵਾਜ਼ ਸਾਡੀ ਮੁੱਖ ਮੰਤਰੀ ਤੱਕ ਪਹੁੰਚੇ ਵੀ ਜਿਹੜਾ ਸਾਨੂੰ ਫਸਲ ਨਹੀਂ ਮਿਲ ਰਹੀ। ਸਾਡਾ ਅਬੋਹਰ ਦਾ ਜਿਹੜਾ ਕੈਲੀਫੋਰਨੀਆ ਕਿਹਾ ਜਾਂਦਾ ਹੈ ਕਿੰਨੂ ਕਰਕੇ, ਉਹ ਨਰਕ ਬਣ ਰਿਹਾ ਹੈ। ਕਿੰਨੂ ਸਾਰਾ ਸਾਡਾ ਨੁਕਸਾਨ ਹੋ ਰਿਹਾ, ਬਾਗ ਪਟੀ ਰਿਹਾ ਹੈ ਤੇ ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਇਹਨਾਂ ਨੇ ਫਸਲੀ ਵਿਭਿੰਨਤਾ ਲਈ ਕਿੰਨੂ ਦੇ ਬਾਗ ਲਾਏ ਸੀ। ਥੱਲੇ ਸੱਟ ਕੇ ਪਿਛਲੇ ਸਗੋਂ ਸਾਡਾ ਹੀ ਜੀ ਰੋਇਆ ਹੈ ਤੇ ਅਸੀਂ ਇਹ ਥੱਲੇ ਆਏ ਆ। ਆ ਤੁਸੀਂ ਹਾਲ ਵੇਖ ਸਕਦੇ ਹੋ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਬੁਰਾ ਹਾਲ ਹੋਇਆ ਹੈ। ਤੁਹਾਨੂੰ ਦੱਸ ਦਈਏ, ਉੱਥੇ ਸਾਡੇ ਪੰਜਾਬ ਐਗਰੋ ਹੈ, ਜਿਹਦਾ ਪਲਾਂਟ ਹੈ, ਉਹ ਸਰਕਾਰੀ ਖਰੀਦ ਕਰਦੀ ਹੈ। ਸਾਡੇ 80% ਬਾਗ ਅਬੋਹਰ ਫਾਜ਼ਿਲਕਾ ਜ਼ਿਲ੍ਹੇ 'ਚ ਨੇ ਤੇ ਬਾਦਲ ਵਾਲੇ ਏਰੀਏ 'ਚ 20% ਬਾਗ ਨੇ। ਉੱਥੇ ਪ੍ਰਕਾਸ਼ ਸਿੰਘ ਬਾਦਲ ਦਾ 1100 ਮੀਟ੍ਰਿਕ ਟਨ ਕਿੰਨੂ ਉਹਨਾਂ ਨੇ ਖਰੀਦਿਆ ਹੈ ਤੇ 200 ਮੀਟ੍ਰਿਕ ਟਨ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਦਾ ਖਰੀਦਿਆ, ਜਦੋਂ ਕਿ 20% ਕਿੰਨੂ ਨਹੀਂ ਇੱਧਰੋਂ ਖਰੀਦਿਆ ਗਿਆ। ਆਮ ਇਨਸਾਨ ਕਿੱਥੇ ਜਾਊਗਾ? ਭਗਵੰਤ ਮਾਨ ਸਰਕਾਰ ਨੂੰ ਇਹ ਅਪੀਲ ਹੈ, ਆਪਾਂ ਲੀਡਰਾਂ ਨਾਲ ਇੱਕ ਦੂਜੇ ਨਾਲ ਖਹਿੰਦੇ ਆ ਤੇ ਕਿਉਂ ਨਾ ਇਹ ਕੀ ਗੱਲ ਬਾਦਲ ਨਾਲ ਇਹਨਾਂ ਦੀ ਕੋਈ ਮਿਲੀ ਭੁਗਤ ਹੈ? ਜਿਹੜਾ ਆਮ ਲੋਕ ਮਰ ਰਿਹਾ ਤੇ ਖਾਸ ਲੋਕਾਂ ਦੇ ਵੱਡੇ ਘਰਾਣਿਆਂ ਦਾ ਅਜੇ ਵੀ ਦਬਦਬਾ ਕਾਇਮ ਹੈ। ਆਹ ਤੁਸੀਂ ਹਾਲ ਵੇਖ ਸਕਦੇ ਹੋ, ਇਹ ਆਮ ਲੋਕ ਆਏ ਆ, 70 ਟਰਾਲੀਆਂ ਪੱਲੋਂ ਤੇਲ ਫੂਕ ਕੇ ਆਏ ਆ, ਜੀ ਨੂੰ ਰੋਣ ਆਏ ਆ ਇੱਥੇ ਅਫਸਰਾਂ ਦੇ, ਸਰਕਾਰ ਦੇ। ਕੋਈ ਇਹ ਨਹੀਂ ਵੀ ਅਸੀਂ ਇਹਨਾਂ ਦੀ ਕੋਈ ਬੇਇੱਜ਼ਤੀ ਕਰਨ ਆਏ ਆ, ਸਾਡੇ ਹੀ ਭਰਾ ਨੇ, ਪਰ ਕਿਸਾਨ ਕਿੱਥੇ ਜਾਵੇ? ਐਮਐਸਪੀ ਉਹਨੂੰ ਮਿਲਦੀ ਨਹੀਂ। ਨਰਮਾ ਸਾਡਾ ਰੁਲ ਰਿਹਾ, ਕਿੰਨੂ ਸਾਡਾ ਰੁਲ ਰਿਹਾ। ਇਹ ਮੌਕੇ ਦੇ ਹਾਲਾਤ ਅੱਜ ਤੁਹਾਨੂੰ ਆ ਕੇ ਵਿਖਾਏ ਆ।
ਹਾਂਜੀ ਭਾਈ ਜੀ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਪ੍ਰੋਟੈਸਟ ਇੱਥੇ ਕੀਤਾ ਜਾ ਰਿਹਾ ਜੀ?
ਅਸੀਂ ਤਾਂ ਫਿਰ ਪੈਰਿਸ ਫਰਾਂਸ ਵਾਲੇ ਕਿਸਾਨਾਂ ਵਾਂਗ ਇੱਥੇ ਅੱਜ ਪ੍ਰੋਟੈਸਟ ਅਨੋਖਾ ਕੀਤਾ। ਜਿਹੜੀ ਸਾਡੀ ਆਹ ਦੇ ਖੇਤੀ ਵਿਭਿੰਨਤਾ ਲਿਆਓ, ਇੱਕ ਸਾਲ ਦੀ ਫਸਲ ਸੀ ਜਿਹੜੀ ਸਾਡੀ ਰੁਲ ਰਹੀ ਸੀ ਤੇ ਇਹ ਪੰਜਾਬ ਐਗਰੋ ਅਦਾਰਾ ਸਾਡੇ ਲਈ ਬਣਿਆ ਸੀ, ਆਲਮਗੜ੍ਹ ਜੂਸ ਫੈਕਟਰੀ ਸਾਡੇ ਲਈ ਬਣੀ ਸੀ, ਪਰ ਅਫਸੋਸ ਪੰਜਾਬ ਐਗਰੋ ਜਿਹੜਾ ਬਾਦਲ ਪਰਿਵਾਰ ਦੀ ਬਣ ਗਈ। ਬਾਦਲ ਪਰਿਵਾਰ ਦਾ ਨਾ 11,000 ਕੁਇੰਟਲ ਖਰੀਦਿਆ, ਉਹਨਾਂ ਦਾ ਚੇਤਿਆਂ ਦਾ ਖਰੀਦਿਆ ਤੇ ਸਾਡਾ ਉਹਨਾਂ ਜਿਹੜਾ ਅਬੋਹਰ ਇਲਾਕਾ ਜਿੱਥੇ 85% ਬਾਗ ਨੇ, ਉਹਨਾਂ ਇਹਨਾਂ ਬਾਗ ਹੀ ਨਹੀਂ ਖਰੀਦਿਆ।